ਗਾਇਜ਼, YouTube ਦੀ ਫਸਟ ਪੇਮੈਂਟ ਆ ਗਈ ਹੈ। ਆਹ ਦੇਖੋ, ਸਾਰੇ 50-50 ਦੇ ਨੋਟ ਆ। ਤੁਹਾਨੂੰ ਮੈਂ ਗਿਣ ਕੇ ਦਿਖਾਣਾ ਕਿੰਨੇ ਆ, ਠੀਕ ਹੈ ਜੀ। ਪਰ ਇਹ ਹੈ ਕਿ ਗਿਣ ਲਿਓ, ਕਿਉਂਕਿ ਮੈਂ ਬੋਲ ਕੇ ਨਹੀਂ ਦੱਸੂਗਾ, ਗਿਣ ਲਿਓ, ਠੀਕ ਹੈ। ਠੋਕ ਲਾ ਲਾਂ। ਗਿਣੀ ਜਾਇਓ। ਗਿਣ ਲਈ ਹੈ ਜੀ? ਕਿਸੇ ਨੇ ਪੂਰੀ ਗਿਣ ਕੇ ਨਹੀਂ ਦਿਖਾਣੀ, ਮੈਂ ਤੁਹਾਨੂੰ ਪੂਰੀ ਗਿਣ ਕੇ ਦਿਖਾ ਰਿਹਾ। ਆਹ ਦੇਖੋ ਜੀ, YouTube ਦੀ ਫਸਟ ਪੇਮੈਂਟ, ਕਿਆ ਹਵਾ ਆ ਰਹੀ ਹੈ, ਆਹਾ ਹਾ ਹਾ ਹਾ। ਗਾਇਜ਼, ਗਿਣ ਲਈ ਤਾਂ ਕਮੈਂਟ ਕਰਕੇ ਦੱਸਿਓ ਕਿ ਕਿੰਨੀ ਸੀਗੀ, ਠੀਕ ਹੈ। Hi guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਜੋਤੀ ਬਣਾ ਰਹੀ ਹੈ ਰੋਟੀ ਆਲੂ ਵਾਲੀ, ਤੇ ਸਪੈਸ਼ਲ ਰੋਟੀ ਬਣਾ ਰਹੀ ਹੈ ਆਲੂ ਵਾਲੀ। ਸਪੈਸ਼ਲ ਕਿਉਂ ਬਣਾ ਰਹੀ? ਕਿਉਂਕਿ ਉਹਦੇ ਵਿੱਚ ਧਨੀਆ ਪਾ ਰਹੀ ਆ, ਹਰੀ ਮਿਰਚ, ਪਿਆਜ਼ ਤੇ ਥੋੜਾ ਜਿਹਾ ਕਹਿੰਦੀ ਮੈਂ ਆਪਣਾ ਪਿਆਰ ਵੀ ਪਾਉਂਗੀ। ਮੈਂ ਕਿਹਾ ਠੀਕ ਆ, ਹੈ ਨਾ? ਹੋਰ ਲੋ ਜੀ ਗਾਇਜ਼, ਜੋਤੀ ਨੇ ਬਣਾਇਆ ਕੀ ਇਹ? ਕੀ ਹੈ ਇਹ?
ਆਲੂ ਵਾਲੇ ਚਿਪਸ।
ਆਲੂ ਵਾਲੇ ਚਿਪਸ ਤੇ ਨਾਲ ਆਹ ਪਤਾ ਨਹੀਂ ਕੀ ਬਣਾ ਰਹੀ ਹੈ ਇਹ।
ਪੂੜੀਆਂ।
ਇਹ ਪੂੜੀਆਂ ਕਿਹੋ ਜਿਹੀਆਂ ਯਾਰ?
ਇਹ ਥੋੜੀ ਦੂਸਰੀ ਹੈ।
ਗਾਇਜ਼, ਆ ਦੇਖੋ, ਇਹ ਇਹਨੇ ਬਣਾਏ ਨੇ, ਫ੍ਰੈਂਚ ਫਰਾਈ ਵਾਂਗੂ ਬਣਾਏ ਨੇ।
ਫ੍ਰੈਂਚ ਫਰਾਈ ਨਹੀਂ ਹੈ, ਚਿਪਸ ਹੈ।
ਹੈਂ?
ਚਿਪਸ।
ਦੇਖੀ ਟੇਸਟ ਕਰਕੇ ਕਿਹੋ ਜਿਹਾ।
तुम खा के देखो।
ਦੇਖ ਤਾਂ ਸਹੀ।
मैं तो खा ली जब से 10 बार।
ਦੇਖੀ ਕਿਹੋ ਜਿਹਾ ਰਿਹਾ ਟੇਸਟ? ਓਕੇ। ਲੋ ਜੀ ਗਾਇਜ਼, ਇੱਕ ਆਪਾਂ ਵੀ ਖਾ ਕੇ ਦੇਖ ਲੈਂਦੇ ਆ ਕਿਹੋ ਜਿਹਾ ਟੇਸਟ ਆ ਰਿਹਾ।
ਬਣਾਇਆ ਕਿ ਮੈਂ?
ਗਾਇਜ਼, ਇਹਨੂੰ ਢਾਬਾ ਖੋਲ ਕੇ ਦੇਣਾ ਯਾਰ। ਜੇ ਕੋਈ ਲੋਕੇਸ਼ਨ ਹੋਵੇ ਤਾਂ ਦੱਸਿਓ ਯਾਰ ਵਧੀਆ ਜੀ। ਬਾਕੀ ਇੱਧਰ ਬਣਾਈ ਇਹਨੇ ਚਾਹ। ਆ ਪੂੜੀਆਂ ਨੇ ਕਿ ਕੀ ਨੇ? ਤੇ ਟਿੱਕੀ ਵਾਂਗੂ ਲੱਗ ਰਹੀ ਯਾਰ।
ਇਹ ਆਲੂ ਨਹੀਂ ਪਾਣੇ ਤਾਂ ਟਿੱਕੀ ਹੁੰਦੀ।
ਹੈਂ?
ਆਲੂ ਬਸ ਨਹੀਂ ਪਾਣੇ ਤਾਂ ਟਿੱਕੀ ਹੁੰਦੀ। ਇਹਨੂੰ ਦੂਰ।
ਇਹਦੇ ਵਿੱਚ ਟਿੱਕੀ ਹੈ ਕਿ ਆਲੂ ਆ?
ਕੱਲੀ ਪੂੜੀ।
ਪਰ ਐਂ ਲੱਗ ਰਿਹਾ ਕਿ ਜਿਵੇਂ ਟਿੱਕੀਆਂ ਇਹਦੇ ਵਿੱਚ।
ਜ਼ਿਆਦਾ ਸੁੱਕਣੇ ਨਾ ਲਓ।
ਹਾਂ।
ਖਾਣ ਨੂੰ ਮਿਲਦੇ ਆ ਨਾ, ਵਧੀਆ ਲੱਗਦੇ ਆ।
ਪਰ ਵਧੀਆ ਵਾ।
ਇਹ ਤੇਲ।
ਗਾਇਜ਼, ਆ ਦੁਪਹਿਰ ਦਾ ਨਾਸ਼ਤਾ ਤਾਂ ਆਪਣਾ ਵਧੀਆ ਹੋ ਜਾਣਾ। ਵਿਚਾਰੀ ਨੇ ਸਭ ਕੁਝ ਕਰ ਕੁਰ ਕੇ ਹਟੀ ਆ, ਢੁੱਡੂ ਰਾਮ।
ਕਦੇ ਮੈਂ ਰੁਲਾ ਇਹਨੂੰ ਗਾਲਾਂ ਵੀ ਕੱਢੀਆਂ ਸੀ।
ਹੈਂ?
ਤੁਸੀਂ ਗਾਲਾਂ ਕੱਢੀਆਂ ਸੀ ਮੈਨੂੰ।
ਗਾਇਜ਼, ਜੋਤੀ ਨੇ ਮੈਨੂੰ ਗਾਲਾਂ ਕੱਢੀਆਂ ਸੀਗੀਆਂ। ਇਹੀ?
ਤੁਸੀਂ ਝੂਠ ਬੋਲਦੇ ਹੋ।
ਹਾਂ, ਫੇਰ?
ਤੁਸੀਂ ਇਹ ਦੱਸੋ, ਮੈਂ ਜੋਤੀ ਨੂੰ ਗਾਲਾਂ ਕੱਢੀਆਂ? ਮੈਂ ਇਹਨੂੰ ਕੁੱਟਿਆ ਵੀ, ਇਹਨੂੰ ਦਾਲ ਵੀ ਜ਼ਬਰਦਸਤੀ ਵੀ ਖਵਾਈ।
ਤੁਸੀਂ ਆਪ ਦੱਸੋ, ਮੈਂ ਇਹ ਕੁਝ ਕਰ ਸਕਦਾ?
ਇਹ ਆਪਣੇ ਕੋਲ ਕਹਿ ਰਹੀ ਹੈ।
बस एक तुम क्या कहूँ मैं आपको।
ਗਾਇਜ਼, ਇਹਨੂੰ ਦੇਖ ਕੇ ਮੂੰਹ 'ਚ ਮੇਰਾ ਪਾਣੀ ਆ ਰਿਹਾ। ਤੂੰ ਫਿਰ ਰਹਿਣ ਦੇ ਖਾਣ ਨੂੰ, ਮੈਂ ਹੀ ਖਾ ਲਾਂ ਇਹ।
ज्यादा ना सपने देखो, बनाए मैं आ, खाओ ਤੁਸੀਂ, है ना? ਬੜੇ ਤੇਜ਼ ਹੋ।
ਯਾਰ ਫਿਰ ਕੀ ਹੋਇਆ, ਆਪਾਂ ਦੋਨੇ ਇੱਕੋ ਹੀ ਆ। ਹਾਂ, ਇੱਕ ਨਹੀਂ ਹੈਗੇ। ਹਾਂ, ਫਿਰ ਅੱਡ ਅੱਡ ਆ।
जान एक है, जिस्म अलग अलग है।
ਜਾਨ ਇੱਕ ਹੈ, ਜਿਸਮ ਅਲੱਗ ਅਲੱਗ ਹੈ। ਅੱਛਾ ਜੀ, ਤਾਂ ਫਿਰ?
हाँ, ਤੇ ਜਿਸਮ ਨੂੰ ਤਾਂ ਖਾਣਾ ਖਾਣਾ।
ਤੇ ਗੱਲ ਸੁਣ ਲੈ ਹੁਣ, ਹਾਫ ਹਾਫ ਪੂਰਾ ਵਧੀਆ ਵਧੀਆ ਕਰੀਂ, ਠੀਕ ਹੈ ਨਾ? ਇਹ ਨਾ ਹੋਵੇ ਕਿ ਮੈਨੂੰ ਘੱਟ ਮਿਲੇ।
ਹਾਂ, ਤੁਹਾਨੂੰ ਤੁਸੀਂ ਬੜੇ ਤੇਜ਼ ਬੰਦੇ ਹੋ।
ਹਾਂ।
ਦਰਵਾਜ਼ਾ ਬੰਦ।
ਦੇਖਿਆ ਗਾਇਜ਼, ਉੱਥੇ ਜਾਂਦੀ ਜਾਂਦੀ ਇੱਧਰ ਦਾ ਖਾਣਾ ਯਾਰ, ਮੈਂ ਦਰਵਾਜ਼ਾ ਬੰਦ ਕਰ ਰਿਹਾ। ਲਓ ਜੀ ਗਾਇਜ਼, ਆ ਗਏ ਇੱਥੇ, ਦੇਖੋ ਖਾਣ ਨੂੰ ਤਿਆਰ ਆ। ਹੁਣ ਪਹਿਲਾਂ ਗਾਇਜ਼ ਇਹਨੂੰ ਖਾ ਲੈਂਦੇ ਆ, ਫਿਰ ਆਪਾਂ ਗੱਲ ਕਰਦੇ ਹਾਂ, ਠੀਕ ਆ ਜੀ? ਪਹਿਲਾਂ ਖਾ ਲਈਏ ਇਹਨੂੰ। ਗਾਇਜ਼, ਅਸੀਂ ਸਭ ਕੁਝ ਖਾ ਪੀ ਕੇ ਹੋ ਗਏ ਵਿਹਲੇ। ਕਿੱਦਾਂ ਲੱਗਿਆ, ਸਵਾਦ ਸੀ ਕਿ ਨਹੀਂ? ਗਾਇਜ਼, ਇਹਨੇ ਜਿਹੜੀ ਪੂੜੀਆਂ ਬਣਾਈ ਸੀ, ਉਹਦੇ ਵਿੱਚ ਨਾ ਆਲੂ ਨਹੀਂ ਪਾਏ ਸੀ ਇਹਨੇ। ਜੇ ਆਲੂ ਪਾਏ ਹੁੰਦੇ ਤਾਂ ਹੋਰ ਨਜ਼ਾਰਾ ਆਉਣਾ ਸੀਗਾ। ਪਰ ਇਹ ਹੈ ਕਿ ਬਾਕੀ ਇਹਦਾ ਉਹ ਜਿਹੜਾ ਬਣਾਏ ਸੀ ਨਾ ਫਰੈਂਚ ਫਰਾਈ, ਉਹ ਵਧੀਆ ਲੱਗੇ ਮੈਨੂੰ। ਬਾਕੀ ਉਹ ਪੂੜੀਆਂ ਵਿੱਚ ਜੇ ਆਲੂ ਜੇ ਹੋਰ ਪਾ ਦਿੰਦੇ ਤੇ ਆਲੂ ਹੁੰਦੇ ਉਹਦੇ ਵਿੱਚ, ਤੇ ਉਹ ਜ਼ਿਆਦਾ ਵਧੀਆ ਲੱਗਣਾ ਸੀਗਾ। ਹਾਲਾਂਕਿ ਉਹ ਕੱਲੀ ਆਟੇ ਦੀ ਸੀ।
ਮੱਕੀ ਦੇ ਆਟੇ ਦੀ ਪੂੜੀ।
ਮੱਕੀ ਦੇ ਆਟੇ ਦੀ ਪੂਰੀ ਇਹਨੇ ਪਤਾ ਨਹੀਂ ਕਿਵੇਂ ਬਣਾਈ ਸੀ, ਰੱਬ ਜਾਣੇ। ਇਹ ਇੰਸਟਾਗ੍ਰਾਮ ਤੇ ਇਹੀ ਕੁਛ ਤਾਂ ਦੇਖਦੀ ਰਹਿੰਦੀ ਆ, ਤਾਂ ਹੀ ਮੈਂ ਕਹਾਂ ਕਿ ਮੇਰਾ ਬਿੱਲ ਇੰਨਾ ਕਿਉਂ ਆ ਰਿਹਾ। ਬਾਕੀ ਗਾਇਸ, ਸਵਾਦ, ਫਰੈਂਚ ਫਰਾਈ ਸਵਾਦ ਲੱਗੇ ਬਾਈ। ਮੈਂ ਤਾਂ ਲੱਗਦਾ ਇਹਨੂੰ ਇੱਕ ਕਾਰਟ ਲਾ ਦੇਵਾਂ, ਇੱਕ ਰੇਹੜੀ ਲੈ ਦੇਵਾਂ। ਕੀ ਖਿਆਲ ਹੈ ਤੁਹਾਡਾ? ਜੋ ਵੀ ਖਿਆਲ ਹੈ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇਹਨੂੰ ਰੇਹੜੀ ਲਾ ਦਈਏ। ਇਹਦੇ ਹੱਥ 'ਚ ਸਫਾਈ ਬਹੁਤ ਆ, ਰੋਟੀ ਸਬਜ਼ੀ ਜਾਂ ਦਾਲ ਸਬਜ਼ੀ ਹੋਵੇ, ਕੁਛ ਵੀ ਚੀਜ਼ ਹੋਵੇ, ਬਣਾਉਂਦੀ ਸਵਾਦ ਆ ਇਹ। ਜੇ ਤੁਸੀਂ ਕਹੋ ਤਾਂ ਫਿਰ ਮੈਂ ਇਹਨੂੰ ਇੱਕ ਰੇਹੜੀ ਲਵਾ ਦੇਵਾਂ। ਬਾਕੀ ਤੁਸੀਂ ਆਪਣਾ ਦੱਸੋ, ਤੂੰ ਲਾਏਂਗੀ ਰੇਹੜੀ?
ਹਾਂ, ਲਾ ਰੇਹੜੀ ਲਾਉਂਗੇ।
ਯਾਰ ਤੇਰੇ ਹੱਥ 'ਚ ਸਵਾਦ ਆ, ਲੋਕੀ ਖਾਣਗੇ ਭੱਜ ਭੱਜ ਕੇ। ਹਾਂ।
ਮੈਂ ਨਹੀਂ ਲਾਣੀ ਰੇਹੜੀ।
ਇਹਨੇ ਰੇਹੜੀ ਨਹੀਂ ਲਾਣੀ, ਪਰ ਮੈਂ ਤਾਂ ਸੋਚਦਾ ਇਹਨੂੰ ਰੇਹੜੀ ਲਵਾ ਦਈਏ।
ਤੁਮ ਲਾ ਲਓ ਰੇਹੜੀ। ਮੈਂ ਬਣਾ ਰਹੀ ਹਾਂ ਅੱਜ, ਆ ਦੇਖੋ, ਆਲੂ ਗਾਜਰ ਦੀ ਸਬਜ਼ੀ ਤੇ ਆ ਟਮਾਟਰ ਪਿਆਜ਼ ਕੱਟ ਰਹੀ ਹਾਂ। ਫਟਾਫਟ ਤੜਕਾ ਲਾ ਦਾਂਗੇ ਤੇ ਉਸ ਤੋਂ ਬਾਅਦ ਰਸ ਖਾਵਾਂਗੇ ਤੇ ਦੇਖਾਂਗੇ। ਸਰਦੀਆਂ 'ਚ ਪਹਿਲੀ ਵਾਰ ਆਲੂ ਗਾਜਰ ਦੀ ਸਬਜ਼ੀ ਬਣਾ ਰਹੀ ਹਾਂ, ਦੇਖਦੇ ਕਿਹੋ ਜਿਹੀ ਬਣਦੀ, ਕਿਹੋ ਜਿਹਾ ਟੇਸਟ ਕਿਹੋ ਜਿਹਾ ਆਉਂਦਾ, ਵਧੀਆ ਆਉਂਦਾ ਕਿ ਨਹੀਂ ਆਉਂਦਾ। ਫਟਾਫਟ ਹੁਣ ਆਪਾਂ ਤੜਕਾ ਲਾ ਲੈਂਦੇ ਹਾਂ।
ਗਾਇਜ਼, YouTube ਦੀ ਫਸਟ ਪੇਮੈਂਟ ਆ ਗਈ ਸੀਗੀ ਤੇ ਕਿੰਨੀ ਕੁ ਆਈ ਸੀਗੀ, ਇਹ ਹੈ ਕਿ ਉਹ ਮੈਂ ਪੂਰੀ ਆਪਣੀ ਇਸੀ ਵੀਡੀਓ ਵਿੱਚ ਨਹੀਂ ਦੱਸਿਆ ਹੋਇਆ, ਇੱਕ ਸ਼ਾਰਟ ਪਾਈ ਹੋਈ ਹੈ ਔਰ ਸ਼ਾਰਟ ਤੁਸੀਂ ਜਾ ਕੇ ਦੇਖ ਸਕਦੇ ਹੋ। ਪੂਰੀ ਗਿਣ ਕੇ ਦਿਖਾਈ ਹੈ। YouTube ਦੇ ਉੱਪਰ ਕੋਈ ਗਿਣ ਕੇ ਨਹੀਂ ਦਿਖਾਉਂਦਾ, ਮੈਂ ਪੂਰੀ ਗਿਣ ਕੇ ਦਿਖਾਈ ਹੈ ਤੁਹਾਨੂੰ ਕਿ ਮੇਰੀ YouTube ਦੀ ਫਸਟ ਪੇਮੈਂਟ ਕਿੰਨੀ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰੀ ਫਸਟ ਪੇਮੈਂਟ ਕਿੰਨੀ ਆਈ ਹੈ, ਠੀਕ ਹੈ ਜੀ। ਔਰ YouTube ਦੀ ਇਹ ਸ਼ਾਰਟ ਵਿੱਚ ਪਾਈ ਹੋਈ ਹੈ, ਕਿਉਂਕਿ ਲੌਂਗ ਵੀਡੀਓ ਨਹੀਂ ਪਾਈ ਤੇ ਸ਼ਾਰਟ ਵਿੱਚ ਹੀ ਪਾਈ ਸੀਗੀ। ਬਾਕੀ ਦੇਖ ਲਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰੀ ਕਿੰਨੀ ਹੈ ਪੇਮੈਂਟ। ਜੇ ਤੁਸੀਂ ਪੂਰੀ ਗਿਣੀ ਹੈ ਤਾਂ ਮੈਂ ਸਹੀ ਦੱਸੂੰਗਾ।
ਗਾਇਜ਼, ਇੰਨੀ ਕੁ ਜ਼ਿਆਦਾ ਠੰਡ ਹੋ ਗਈ ਨਾ ਰਾਤੀ, ਪਰ ਇਹ ਹੈ ਕਿ ਰਾਤੀ ਇੰਨੀ ਗਰਮੀ ਲੱਗ ਰਹੀ ਸੀ ਸਾਨੂੰ, ਤੇ ਜੋਤੀ ਨੂੰ ਮੈਂ ਦੇਖਿਆ, ਇਹ ਕਹਿੰਦੀ ਪਸੀਨੋ ਪਸੀਨੀ ਹੋਈ ਪਈ ਹੈ। ਮੈਂ ਕਿਹਾ ਚੱਲ ਪੱਖਾ ਚਲਾ ਲੈਂਦੇ ਹਾਂ। ਫਿਰ ਰਾਤੀ ਤੁਸੀਂ ਮੰਨੋਗੇ, ਅਸੀਂ ਇਹੋ ਜਿਹੇ ਮੌਸਮ 'ਚ ਵੀ ਪੱਖਾ ਚਲਾ ਕੇ ਸੋਏ। ਗਰਮੀ ਲੱਗ ਰਹੀ ਸੀ, ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ, ਪਤਾ ਨਹੀਂ ਕਿਉਂ ਲੱਗ ਰਹੀ ਸੀ ਨਾ। ਇਹਨੂੰ ਵੀ ਰਾਤੀ ਬਹੁਤ ਗਰਮੀ ਲੱਗ ਰਹੀ ਸੀਗੀ ਤੇ ਰਾਤੀ ਫਿਰ ਇਹ ਕਿ ਪੱਖਾ ਚਲਾਇਆ, ਫਿਰ ਕਿਤੇ ਜਾ ਕੇ ਥੋੜੀ ਬਹੁਤ ਨੀਂਦ ਆਈ, ਨਹੀਂ ਤੇ ਅੰਦਰ ਨਾ ਹੋਰ ਤਰ੍ਹਾਂ ਹੋਏ ਪਿਆ, ਜਿਵੇਂ ਘੁਟਨ ਘੁਟਨ ਜਿਹੀ ਹੁੰਦੀ ਹੈ, ਇਦਾਂ ਹੋਇਆ ਪਿਆ ਸੀਗਾ। ਅੱਜ ਮੈਂ ਕੰਮ ਤੋਂ ਜਲਦੀ ਆ ਗਿਆ, ਮੈਨੂੰ ਕਹਿੰਦੀ, ਹਾਂ ਹਾਂ, ਕੰਮ ਤੋਂ ਅੱਜ ਜਲਦੀ ਕਿਉਂ ਆ ਗਏ? ਜੇ ਲੇਟ ਆਵਾਂ ਤਾਂ ਪ੍ਰੋਬਲਮ ਆ, ਜੇ ਜਲਦੀ ਆ ਜਾ ਤੇ ਤਾਂ ਪ੍ਰੋਬਲਮ ਆ। ਜੇ 5:30 ਘਰੇ ਆ ਜਾ, 6 ਵਜੇ ਆ ਜਾ, ਤਾਂ ਵੀ ਕਹੇ ਕਿ ਇੰਨੀ ਜਲਦੀ ਕਿਉਂ ਆ ਗਿਆ। ਜੇ ਮੈਂ ਲੇਟ ਹੋ ਜਾ, 7 ਵੱਜ ਜਾਣ, 7:30 ਹੋ ਜਾਣ, ਫਿਰ ਕਹਿਣਗੇ ਹਾਂ ਹਾਂ, ਕਿੱਥੇ ਗਏ ਸੀਗੇ। ਇਹ ਬੰਦਿਆਂ ਨੂੰ ਨਾ ਕਿਸੇ ਪਾਸੇ ਇਹਨਾਂ ਨੇ ਜੀਣ ਨਹੀਂ ਦੇਣਾ। ਹਾਂ, ਤੇਰੀ ਗੱਲ ਕਰ ਰਿਹਾ ਮੈਂ। ਹਾਂ।
ਹਾਏ, ਮੇਰੇ ਕੱਟ ਲੱਗ ਗਿਆ, ਇੰਨੀ ਜਲਨ ਹੋ ਗਈ ਬਹੁਤ।
ਕੱਟ ਲੱਗ ਗਿਆ, ਚੱਲ ਕੋਈ ਗੱਲ ਨਹੀਂ, ਸਹੀ ਹੋ ਜਾਊਗਾ। ਕੱਟ ਲੱਗ ਗਿਆ, ਵਿਚਾਰੀ ਕਹਿੰਦੀ ਕੱਟ ਲੱਗ ਗਿਆ। ਚਲੋ ਕੋਈ ਗੱਲ ਨਹੀਂ ਗਾਇਜ਼, ਮਾੜਾ ਮੋਟਾ ਤੇ ਚੱਲਦਾ ਹੀ ਰਹਿੰਦਾ।
ਤੁਹਾਡੀ ਲੱਗੀ ਹੁੰਦੀ ਤਾਂ ਦੱਸ।
ਗਾਇਜ਼, ਆ ਲਿਖਿਆ ਲੈ ਹੈ ਛੋਟੂ ਜਿਹਾ ਇੱਕਦਮ। ਗਾਇਜ਼, ਮੈਂ ਇਹਨੂੰ ਕਿਹਾ ਸੀਗਾ ਆਲੂ ਪਾ ਲਈਂ ਵਿੱਚ, ਦੇਖੋ ਗਾਜਰ ਹੀ ਗਾਜਰ ਦਿਖ ਰਹੀ, ਆਲੂ ਨਹੀਂ ਦਿਖ ਰਹੇ ਮੈਨੂੰ।
ਆਲੂ ਘੱਟ, ਗਾਜਰਾਂ ਘੱਟ ਪਾਈਆਂ।
ਦਿਖਾ ਗਾਜਰਾਂ, ਆਲੂ ਹੱਥ ਹਟਾ।
ਆਹ ਦੇਖੋ।
ਹਾਂ, ਕਿਤੇ ਹੋਰ ਗਾਜਰ ਹੀ ਗਾਜਰ ਨੇ, ਇਹਨੂੰ ਤਾਂ ਮੈਨੂੰ ਤਾਂ ਊਈਂ ਨਹੀਂ ਚੰਗੀ ਲੱਗਦੀ। ਆ ਲੋ ਜੀ, ਆਹ ਮਸਾਲਾ ਮਸੂਲਾ ਪੂਰਾ ਤਿਆਰ ਕੀਤਾ ਕੁੜੀ ਨੇ, ਪੂਰਾ ਰਕੋ ਰਕ ਹੈ। ਗਾਇਜ਼, ਤੁਹਾਡੇ ਵਿੱਚੋਂ ਆਲੂ ਗਾਜਰ ਕੌਣ ਕੌਣ ਖਾਂਦਾ? ਮੈਂ ਤਾਂ ਖਾਂਦਾ ਨਹੀਂ, ਮੈਂ ਤਾਂ ਸਹੀ ਸਹੀ ਦੱਸ ਰਿਹਾ ਜੀ, ਮੈਂ ਤਾਂ ਜੀ ਸਿਰਫ ਆਲੂ ਕੱਢ ਕੱਢ ਕੇ ਖਾਂਦਾ। ਨਾ ਮੈਂ ਘੀਆ ਖਾਵਾਂ, ਨਾ ਬੈਂਗਣ ਖਾਵਾਂ, ਨਾ ਤੋਰੀ ਖਾਵਾਂ, ਨਾ ਪੇਠਾ ਖਾਵਾਂ, ਮੈਨੂੰ ਇਹ ਸਭ ਚੀਜ਼ਾਂ ਨਹੀਂ ਚੰਗੀ ਲੱਗਦੀਆਂ। ਤੁਹਾਡੇ ਵਿੱਚੋਂ ਕੌਣ ਕੌਣ ਇਹ ਚੀਜ਼ਾਂ ਖਾਂਦਾ? ਇਹ ਖਾਂਦੀ ਹੈ, ਇਹ ਕੀ ਵਧੀਆ ਲੱਗਦਾ ਤੈਨੂੰ ਉਹ?
ਹੈਂ?
ਕੀ ਖਾਂਦੀ ਤੂੰ? ਕੀ?
ਉਹ ਛੋਟੇ ਛੋਟੇ ਉਹ ਹਰੇ ਹਰੇ।
ਘੀਆ, ਕੀ ਖਾਂਦੀ ਤੂੰ?
ਘੀਆ ਨਹੀਂ।
ਪਤਾ ਨਹੀਂ ਕਿ ਇਹ ਘੀਆ ਜਾਂ ਕੱਦੂ ਇਹਨੂੰ ਪਸੰਦ।
ਫਲੀਆਂ ਵੀ ਅੱਛੀ ਲੱਗਦੀ ਹੈ।
ਹਾਂ, ਫਲੀਆਂ ਅੱਛੀ ਲੱਗਦੀ ਹੈ, ਬਾਕੀ ਇਹ ਕੱਦੂ ਖਾਂਦੀ ਜ਼ਰੂਰ ਆ। ਗਾਇਜ਼, ਇਹਦਾ ਪਹਿਲਾਂ ਦਾ ਨਾਮ ਕੱਦੂ ਸੀਗਾ ਜੀ।
ਕੱਦੂ ਕਟੇਗਾ ਤਾਂ ਸਭ ਮੈਂ ਵਟੇਗਾ।
ਇਹਦਾ ਪਹਿਲਾਂ ਦਾ ਨਾਮ ਕੱਦੂ ਸੀਗਾ। ਇਹਨੂੰ ਮਤਲਬ ਕਿ ਗੱਲ ਇਹ ਕਿ ਮੈਂ ਪਿਆਰ ਨਾਲ ਇਹਨੂੰ ਕੱਦੂ ਕਹਿੰਦਾ ਹੁੰਦਾ ਸੀਗਾ। ਹੈ ਨਾ ਮੇਰਾ ਕੱਦੂ ਛੋਟਾ ਜਿਹਾ ਇਹ, ਨਿਕਲੂ ਜਿਹਾ ਕੱਦੂ ਹੈ ਇਹ। ਤੇ ਗਾਇਜ਼, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ like, comment, share, channel subscribe ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੀ YouTube ਦੀ ਫਰਸਟ ਪੇਮੈਂਟ ਕਿੰਨੀ ਸੀਗੀ, ਜੇ ਗਿਣੀ ਆ ਪ੍ਰੋਪਰ ਤਾਂ। ਠੀਕ ਹੈ ਜੀ, ਬਾਏ ਬਾਏ।